ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਹੜੀ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਹਾਂ, ਇਹ ਵੀਡੀਓ ਆਪਾਂ ਲੈ ਕੇ ਆਏ ਹੈਗੇ ਇਸ ਟਾਈਟਲ ਤੇ ਵੀ ਕਮਲ ਕੌਰ ਦਾ ਵੀ ਮੁੱਦਾ ਕਾਫੀ ਭਖਿਆ ਹੋਇਆ। ਆਪਾਂ ਵੀ ਇਸ ਤੇ ਤੁਹਾਨੂੰ ਥੋੜਾ ਜਾਣ ਪਾਉਂਗੇ ਕੌਣ ਸੀ ਤੇ ਕਿੱਥੋਂ ਦੀ ਰਹਿਣ ਵਾਲੀ ਸੀ ਤੇ ਕਿਵੇਂ ਇਹਦਾ ਅੰਤ ਇੰਨਾ ਦੁਖਦਾਈ ਹੋਇਆ, ਕੀ ਕਾਰਨ ਹੋਇਆ, ਕਿਵੇਂ ਇਹ ਇਸ ਲਾਈਨ ਦੇ ਵਿੱਚ ਆਈ, ਇਹਦੇ ਉੱਤੇ ਆਪਾਂ ਤੁਹਾਨੂੰ ਥੋੜਾ ਜਿਹਾ ਦੱਸਦੇ ਹਾਂ ਜੀ। ਕਮਲ ਕੌਰ ਇੱਕ ਸਧਾਰਨ ਜਿਹੇ ਪਰਿਵਾਰ 'ਚ, ਇੱਕ ਹਿੰਦੂ ਦੇ ਸਧਾਰਨ ਜਿਹੇ ਪਰਿਵਾਰ 'ਚ ਪੈਦਾ ਹੋਈ ਸੀ। ਚਾਰ ਭੈਣ ਭਰਾ ਸੀ, ਪੜ੍ਹੀ ਲਿਖੀ ਸੀ। ਪੜ੍ਹਨ ਲਿਖਣ ਦੇ ਬਾਵਜੂਦ ਇਹਨੂੰ ਬੈਂਕ ਦੇ ਵਿੱਚ ਵਧੀਆ ਨੌਕਰੀ ਮਿਲੀ, 10-15 ਹਜ਼ਾਰ ਰੁਪਈਆ ਤਨਖਾਹ ਸੀ ਇਹਦਾ। ਬਾਕੀ ਹੌਲੀ ਹੌਲੀ ਜਿਵੇਂ ਜਿਵੇਂ ਆਪਾਂ ਕੰਮ ਦੇ ਵਿੱਚ ਅੱਗੇ ਚੱਲਦੇ ਹਾਂ, ਆਪਣਾ ਪ੍ਰਮੋਸ਼ਨ ਵੀ ਹੁੰਦਾ, ਅੱਗੇ ਵੱਧਦੇ ਵੀ ਆ। ਤੇ ਪਰ ਜਦੋਂ ਆਪਾਂ ਇੰਸਟਾ ਦੇ ਉੱਤੇ ਆ ਜਾਂਦੇ ਹਾਂ, ਇੰਸਟਾਗ੍ਰਾਮ ਵੀ ਸੋਸ਼ਲ ਮੀਡੀਆ ਤੇ ਆ ਜਾਂਦੇ ਹਾਂ ਨਾ, ਫਿਰ ਉੱਥੇ ਆਪਾਂ ਕੀ ਕਰਦੇ ਹਾਂ, ਇੰਨਾ ਆਪਾਂ ਆਜ਼ਾਦ ਹੋ ਜਾਂਦੇ ਹਾਂ। ਉਹ ਲੜਕੀ ਇੰਨਾ ਆਜ਼ਾਦ ਹੋ ਗਈ, ਘਰ ਦੀਆਂ ਸੰਗਾਂ ਸ਼ਰਮਾਂ ਬੰਦਸ਼ਾਂ ਉਹ ਤੋਂ ਦੂਰ ਹੋ ਗਈਆਂ। ਬਸ ਇੰਸਟਾਗ੍ਰਾਮ ਤੇ ਸਟੋਰੀਆਂ ਪਾਉਂਦੀ ਗਈ। ਪਹਿਲਾਂ ਵੀ ਉਹ ਇਸ ਤਰ੍ਹਾਂ ਸਟੋਰੀਆਂ ਪਾਉਂਦੀ ਸੀ, ਪਹਿਲਾਂ ਉਹ ਠੀਕ ਸੀ। ਹੌਲੀ ਹੌਲੀ ਬਸ ਉਹਨੂੰ ਫੋਲੋਵਰ ਤੇ ਵਿਊ, ਵਿਊ ਤੋਂ ਬਾਅਦ ਪੈਸਾ। ਸਭ ਲਈ ਅੱਜ ਦੇ ਸਮੇਂ ਦੇ ਵਿੱਚ ਇੱਜ਼ਤ ਨਾਲੋਂ ਜ਼ਿਆਦਾ ਪਿਆਰਾ ਜੀ ਪੈਸਾ। ਪੈਸੇ ਦੇ ਵਿੱਚ ਇੰਨੀ ਉਹ ਅੰਨੀ ਹੋ ਗਈ, ਬਸ ਉਹ ਸਾਰੀਆਂ ਉਹਨੇ ਹੱਦਾਂ ਪਾਰ ਕਰ ਦਿੱਤੀਆਂ। ਉਹਨੇ ਕੁਝ ਨਹੀਂ ਦੇਖਿਆ ਕੀ ਚੰਗਾ ਪਰੋਸ ਰਹੀ ਹਾਂ, ਕੀ ਮਾੜਾ ਪਰੋਸ ਰਹੀ ਹਾਂ, ਮੈਂ ਨਿਊ ਜਨਰੇਸ਼ਨ ਨੂੰ, ਬੱਚਿਆਂ ਨੂੰ ਮੈਂ ਕਿਹੜੇ ਪਾਸੇ ਲੈ ਕੇ ਜਾ ਰਹੀ ਹਾਂ। ਤੇ ਉਹ ਛੋਟੇ ਛੋਟੇ ਬੱਚਿਆਂ ਨੂੰ ਵੀ ਗਲਤ ਪਾਸੇ ਗਲਤ ਸਿੱਖਿਆ ਦਿੰਦੀ ਸੀ। ਇਸ ਤਰ੍ਹਾਂ ਉਹ ਇੰਸਟਾ ਦੇ ਉੱਤੇ ਆਮ ਸਟੋਰੀ ਪਾਉਂਦੀ ਪਾਉਂਦੀ ਤੇ ਉਹ ਗਾਂਹ ਵੱਧ ਗਈ। ਵੇਖੋ, ਜਦੋਂ ਵੀ ਆਪਾਂ ਬੱਚੇ ਨੂੰ ਜਨਮ ਦਿੰਦੇ ਹਾਂ, ਇੱਥੇ ਮੈਂ ਸਭ ਤੋਂ ਜ਼ਿਆਦਾ ਗੁਨਾਹਗਾਰ ਉਹਦੇ ਮਾਂ-ਬਾਪ ਨੂੰ ਮੰਨੂਗੀ। ਜਦੋਂ ਲੜਕੀ ਪੜ੍ਹੀ ਲਿਖੀ ਸੀ, ਜਦੋਂ ਇੰਸਟਾਗ੍ਰਾਮ ਤੇ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ, ਮਾਂ-ਬਾਪ ਉਹਨੂੰ ਰੋਕ ਸਕਦੇ ਸੀ ਵੀ ਤੈਨੂੰ ਪੜ੍ਹਾਇਆ ਲਿਖਾਇਆ, ਜੌਬ ਲਾਈ ਹੈ, ਤੈਨੂੰ ਇਸ ਕੰਮ ਲਈ ਨਹੀਂ ਅਸੀਂ ਕੀਤਾ। ਮਾਂ-ਬਾਪ ਰੋਕ ਸਕਦੇ ਸੀ। ਦੇਖੋ ਜੀ, ਘਰ ਦੇ ਵਿੱਚ ਆਪਾਂ ਇੱਕ ਦੋ ਜਾਣੇ ਕਮਾਉਣ ਵਾਲੇ ਆ, ਪਿਓ ਬਿਮਾਰ ਸੀ, ਚੱਲ ਪਿਓ ਨਹੀਂ ਕਮਾਉਂਦਾ ਸੀ, ਸੋਸ਼ਲ ਮੀਡੀਆ ਤੇ ਆ ਗਈ, ਤਾਂ ਭਰਾ ਵੀ ਤਾਂ ਉਹਦੇ ਕਮਾਈ ਕਰਨ ਵਾਲੇ ਸੀ, ਭਰਾ ਕਮਾਈ ਕਰਦੇ। ਸਿਆਣੇ ਕਹਿੰਦੇ ਜੀ, ਥੋੜੀ ਰੋਟੀ ਖਾ ਲਓ, ਪਰ ਇਮਾਨਦਾਰੀ ਦੀ, ਸਾਇੰਸ ਦੀ ਤੇ ਸਹੀ ਦਸਾਂ ਨੌਵਾਂ ਦੀ ਕਿਰਤ ਦੀ ਤੇ ਆਪਣੀ ਇੱਜ਼ਤ ਦੀ ਰੋਟੀ ਖਾਓ। ਜਿਹੜੀ ਅਣਇੱਜ਼ਤੀ ਰੋਟੀ ਹੈ, ਉਹਦਾ ਭਾਵੇਂ 10 ਹੋਣ ਤਾਂ ਵੀ ਗੰਦ ਆਪਣੇ ਲਈ, ਠੀਕ ਹੈ ਨਾ ਜੀ। ਇੱਕੋ ਹਿੰਦੂ ਪਰਿਵਾਰ 'ਚ ਹੁੰਦੇ ਹੋਏ ਫਿਰ ਉਹ ਸਿੱਖ ਪਰਿਵਾਰ ਦੇ ਵਿੱਚ ਕੌਰ ਸ਼ਬਦ ਜਦੋਂ ਉਹਨੇ ਆਪਦੇ ਨਾਂ ਨਾਲ ਜੋੜ ਲਿਆ, ਫਿਰ ਇੱਥੇ ਇਹ ਹੋਣਾ ਹੀ ਸੀ। ਕੌਰ ਸ਼ਬਦ ਆਪਾਂ ਨੂੰ ਐਵੇਂ ਨਹੀਂ ਮਿਲਿਆ, ਬਹੁਤ ਕੁਰਬਾਨੀਆਂ ਦੇਣ ਤੋਂ ਬਾਅਦ ਇਹ ਸ਼ਬਦ ਮਿਲਿਆ। ਕਰਮਾਂ ਵਾਲੀਆਂ ਧੀਆਂ ਜਿਹੜੀਆਂ ਇੱਕ ਧਰਮ ਦੇ ਵਿੱਚ ਉਹ ਜਨਮ ਲੈਂਦੀਆਂ। ਇਹ ਸਿੱਖੀ ਧਰਮ ਨੂੰ ਲਾਜ ਨਾ ਲਾਓ। ਜੇ ਤੁਸੀਂ ਸਿੱਖ ਧਰਮ ਦੇ ਵਿੱਚ ਪੈਦਾ ਹੋਏ ਹੋ ਨਾ, ਸ਼ੁਕਰਗੁਜ਼ਾਰ ਹੋ ਉਸ ਪਰਮਾਤਮਾ ਦਾ ਕਿ ਤੁਹਾਨੂੰ ਇੰਨੇ ਸੋਹਣੇ ਧਰਮ ਦੇ ਵਿੱਚ ਉਹਨਾਂ ਨੇ ਲਿਆ ਕੇ ਖੜਾ ਕੀਤਾ ਤੇ ਤੁਸੀਂ ਇਸ ਧਰਮ ਦੀ ਪੂਰੀ ਇੱਜ਼ਤ, ਮਰਿਆਦਾ, ਰਹਿਤ ਮਰਿਆਦਾ, ਆਪਣੇ ਲੀੜੇ ਕੱਪੜੇ, ਪਹਿਰਾਵੇ ਦਾ ਪੂਰਾ ਖਿਆਲ ਰੱਖੋ। ਇਹਨੂੰ ਦਾਗ ਨਾ ਲਾਇਓ, ਕੌਰ ਸ਼ਬਦ ਨੂੰ ਮਿੱਟੀ 'ਚ ਨਾ ਰੋਲੋ।
ਸਿੰਘ ਸ਼ਬਦ ਨੂੰ ਐਵੇਂ ਨਾ ਖਰਾਬ ਕਰੋ। ਇਹ ਬਹੁਤ ਕੁਰਬਾਨੀਆਂ ਦੇ ਬਾਵਜੂਦ ਲਿਆ। ਆਪਾਂ ਰੋਜ਼ ਅਰਦਾਸ ਕਰਦੇ ਹਾਂ, ਵੇਖੋ ਸਿੰਘਾਂ ਸਿੰਘਣੀਆਂ ਨੇ ਟੋਟੇ ਕਰਵਾਏ, ਹਨਾ, ਗਲਾਂ 'ਚ ਹਾਰ ਪਵਾਏ, ਇਹ ਐਵੇਂ ਨਹੀਂ ਮਿਲਿਆ। ਤੱਤੀਆਂ ਤਵੀਆਂ ਤੇ ਚੜ੍ਹੇ, ਇਹ ਤੁਸੀਂ ਇਤਿਹਾਸ ਪੜ੍ਹਿਆ ਹੀ ਹੈ, ਪੜ੍ਹ ਕੇ ਇਤਿਹਾਸ ਤਾਂ ਅੱਖਾਂ ਨਾ ਮੀਚੋ। ਜੇ ਸ਼ਾਇਦ ਉਹ ਹਿੰਦੂ ਪਰਿਵਾਰ ਦੇ ਵਿੱਚ ਹੁੰਦੀ, ਅੱਜ ਉਹਦਾ ਅੰਤ ਨਾ ਇੰਨਾ ਦੁਖਦਾਈ ਹੁੰਦਾ। ਪਰ ਸਿੱਖਾਂ ਦੇ ਵਿੱਚ ਹਜੇ ਜ਼ਮੀਰ ਜਾਗਦੀ ਪਈ ਹੈ ਜੀ, ਉਹ ਨਹੀਂ ਕੌਰ ਸ਼ਬਦ ਦੀ ਬੇਅਦਬੀ ਨਹੀਂ ਹੋਣ ਦਿੰਦੇ। ਇਹਨਾਂ ਦੀਆਂ ਜਾਗਦੀਆਂ ਜ਼ਮੀਰਾਂ ਵਾਲੇ ਸਿੱਖ ਬਹੁਤ ਬੈਠੇ ਆ, ਕੋਈ ਸਾਰੇ ਨਹੀਂ ਹੈਗੇ। ਇੱਥੋਂ ਤੀਕ ਉਹਨੂੰ ਲਿਆਂਦਾ ਕਿਹਨੇ? ਆਪਣੇ ਵਰਗੇ ਲੋਕਾਂ ਨੇ ਵਿਊ ਦੇ ਕੇ, ਸ਼ਾਬਾਸ਼ੇ, ਹੱਲਾ ਸ਼ੇਰੀਆਂ ਦੇ ਦੇ ਕੇ। ਜੇ ਉਹ ਗੰਦ ਆਪਾਂ ਵੇਂਹਦੇ ਸੀ ਤਾਂ ਫੇਰ ਹੀ ਪਰੋਸਦੀ ਸੀ, ਜੇ ਆਪਾਂ ਗੰਦ ਹੀ ਨਾ ਵੇਂਹਦੇ ਤਾਂ ਕਿਵੇਂ ਪਰੋਸਦੀ? ਚੰਗੀਆਂ ਵੀਡੀਓ ਤੇ ਲਾਈਕ ਕਰਨ ਤੇ ਤਾਂ ਆਪਣਾ ਜ਼ੋਰ ਲੱਗਦਾ ਹੈ, ਉਹਨਾਂ ਤੇ ਤਾਂ ਆਪਾਂ ਕਮੈਂਟ ਕਰ ਦਿੰਦੇ, ਤੁਸੀਂ ਪੈਸੇ ਦੇ ਮਾਰੇ ਵਿਊ ਲੈਣੇ ਆ, ਤੁਸੀਂ ਭਾਵੇਂ ਚਾਹੇ ਉਹਦੇ ਵਿੱਚੋਂ ਲੱਖ ਆਪਾਂ ਨੂੰ ਸਿੱਖਣ ਨੂੰ ਮਿਲਦਾ, ਫੇਰ ਵੀ ਆਪਾਂ ਕਹਿੰਦੇ ਆ ਪੈਸੇ ਦੇ ਮਾਰੇ ਵਿਊ ਲੈਣੇ ਆ। ਜੇ ਕੋਈ ਵੀਡੀਓ ਪਾਉਂਦਾ, ਸਾਰੇ ਪਰਿਵਾਰ ਦੇ ਵਿੱਚ ਆਪਾਂ ਵੀਡੀਓ ਵੇਖ ਸਕਦੇ ਆ। ਤੁਹਾਨੂੰ ਜਦੋਂ ਕੋਈ ਬਾਹਰ ਆਉਂਦਾ, ਤੁਹਾਨੂੰ ਵੀਡੀਓ ਬੰਦ ਨਹੀਂ ਕਰਨੀ ਪੈਂਦੀ, ਕਿਉਂਕਿ ਸਾਡੇ ਵਰਗੇ ਲੋਕ ਇਹੋ ਜਿਹੀਆਂ ਵੀਡੀਓ ਪੇਸ਼ ਕਰਦੇ, ਉਹ ਸਾਰੇ ਪਰਿਵਾਰ 'ਚ ਬੈਠ ਕੇ ਵੇਖ ਸਕਦੇ। ਤੇ ਇੱਕ ਉਹ ਕਮਲ ਕੌਰ ਸੀ ਜਿਹੜੀ ਇਹੋ ਜਿਹੀ ਵੀਡੀਓ ਪੇਸ਼ ਕਰਦੀ ਸੀ ਤੇ ਤੁਹਾਨੂੰ ਦਬਾ ਦਬ ਉਹ ਵੀਡੀਓ ਜਾਂ ਤਾਂ ਲੰਘਾਉਣੀ ਪੈਂਦੀ ਸੀ ਜਾਂ ਬੰਦ ਕਰਨੀ ਪੈਂਦੀ ਸੀ। ਕਿੰਨਾ ਫਰਕ ਹੈ ਜੀ। ਬਹੁਤ ਵੇਖੋ, ਉਹਨੂੰ ਬਹੁਤ ਸਮਝਾਇਆ ਸੀ ਪਰ ਨਹੀਂ ਸਮਝੀ। ਉਹਨੂੰ ਜੇ ਉਹ ਕਹਿ ਦਿੰਦੀ ਸੀ ਮੈਂ ਗਰੀਬ ਹਾਂ ਵੀ ਜਾਂ ਮੇਰੇ ਪਿਓ ਬਿਮਾਰ ਹੈ, ਮੈਂ ਤਾਂ ਇਹ ਕੰਮ ਕਰਦੀ ਹਾਂ, ਇਹਦੇ ਲਈ ਉਹਨੂੰ ਉਹਦੀ ਦੋ ਚਾਰ ਵਾਰ ਮਦਦ ਵੀ ਕੀਤੀ ਸੀ। ਤੇ ਫੇਰ ਕਿਹੜਾ ਉਹਨੇ ਇੰਸਟਾਗ੍ਰਾਮ ਤੋਂ ਪੈਸੇ ਕਮਾ ਕੇ ਆਪਣੇ ਪਿਓ ਨੂੰ ਬਚਾ ਲਿਆ। ਉਹਦੀ ਤੇ ਜਦੋਂ ਮੌਤ ਆਈ, ਉਹਨੇ ਤਾਂ ਹੋਣੀ ਚੜ੍ਹ ਕੇ ਆ ਗਈ, ਫਿਰ ਤਾਂ ਬੰਦੇ ਨੇ ਮਰ ਹੀ ਜਾਣਾ। ਪੈਸਾ ਨਹੀਂ ਬੰਦੇ ਨੂੰ ਬਚਾ ਸਕਦਾ, ਸ਼ਾਇਦ ਇੱਜ਼ਤ ਬਚਾ ਸਕਦੀ। ਜੇ ਅੱਜ ਉਹਦੀ ਇੱਜ਼ਤ ਹੁੰਦੀ ਤਾਂ ਉਹ ਬਚ ਰਹਿੰਦੀ, ਉਹਨੂੰ ਆ ਬੇਇੱਜ਼ਤੀ ਕਰਕੇ ਹੀ ਉਹਨੇ ਆਪਣੀ ਜਾਨ ਗਵਾ ਲਈ। ਸਭ ਤੋਂ ਜ਼ਰੂਰੀ ਇੱਜ਼ਤ ਆਪਣੀ ਧੀਆਂ ਨੂੰ, ਜੇ ਧੀਆਂ ਨੂੰ ਜਨਮ ਦਿੱਤਾ, ਰੱਖੀਆਂ, ਤਾਂ ਉਹਨਾਂ ਨੂੰ ਇਸ ਦੁਨੀਆ ਦੇ ਉੱਤੇ ਵਿਚਰਨਾ ਵੀ ਸਿਖਾਓ। ਇਹ ਨਹੀਂ ਹੈਗਾ ਜੰਮ ਕੇ ਸਿੱਟ ਦਿੱਤੀਆਂ ਪਾਥੀ ਦੀ ਤਰ੍ਹਾਂ ਤੇ ਮੁੜ ਕੇ ਉਹਨੂੰ ਥੱਲਿਆ ਥੱਲਿਆ ਹੀ ਨਹੀਂ, ਥੱਲਿਆ ਥੱਲਿਆ ਕਰੋ, ਵੇਖੋ ਬੇਟੀ ਤੁਹਾਡੀ ਕੀ ਕਰਦੀ ਹੈ। ਹੋਰ ਵੀ ਬਹੁਤ ਕੁੜੀਆਂ, ਜੇ ਪਰਮਾਤਮਾ ਨੇ ਤੁਹਾਨੂੰ ਰੰਗ ਰੂਪ ਦਿੱਤਾ ਹੈ ਤਾਂ ਲੋਕਾਂ ਨੂੰ ਦਿਖਾਵੇ ਲਈ, ਪਰੋਸਣ ਲਈ ਨਹੀਂ ਦਿੱਤਾ, ਉਹਨੂੰ ਸਾਂਭ ਕੇ ਰੱਖੋ। ਜੇ ਤੁਸੀਂ ਸੋਸ਼ਲ ਮੀਡੀਆ ਦਾ ਕੰਮ ਕਰਨਾ ਬਹੁਤ, ਤੁਹਾਡੇ ਵਿੱਚ ਕੋਈ ਟੈਲੈਂਟ ਹੈ ਤਾਂ ਤੁਸੀਂ ਉਹ ਦਿਖਾਓ। ਜਿਸਮ ਦਾ ਕੋਈ ਟੈਲੈਂਟ ਨਹੀਂ ਵੀ ਤੁਸੀਂ ਨੰਗੇ ਹੋ ਕੇ ਦਿਖਾਓ, ਲੋਕ ਦੇਖੀ ਜਾਂਦੇ ਆ। ਤੇ ਜਦੋਂ ਫਿਰ ਅੰਤ ਹੁੰਦਾ ਤੇ ਫਿਰ ਕੋਈ ਮੋਢਾ ਦੇਣ ਵਾਲਾ ਵੀ ਨਹੀਂ ਹੁੰਦਾ। ਫਿਰ ਉਹ ਫੋਲੋਵਰ ਮੋਢਾ ਦੇਣ ਵਾਲੇ ਕਿੱਧਰ ਗਏ ਹੁੰਦੇ? ਫਿਰ ਉਹ ਵਿਊ ਦੇਣ ਵਾਲੇ ਲੋਕ ਕਿੱਧਰ ਗਏ ਹੁੰਦੇ ਆ? ਫਿਰ ਤਾਂ ਕੋਈ ਵੀ ਨਹੀਂ ਆਉਂਦਾ, ਕੋਈ ਐਂਬੂਲੈਂਸ ਵਾਲਾ ਵੀ ਤਿਆਰ ਨਹੀਂ ਹੁੰਦਾ। ਇਹਦੇ ਲਈ ਇਹ ਦੇਖੋ ਆਪਣਾ ਨੌਜਵਾਨ ਬੇਟਾ ਬੇਟੀ ਕੀ ਦੇਖ ਰਿਹਾ, ਕੀ ਕਰ ਰਿਹਾ, ਅੱਖਾਂ ਨਾ ਮੀਚੋ। ਮੈਂ ਉਹ ਲੜਕੀ ਨਾਲੋਂ ਜ਼ਿਆਦਾ ਕਸੂਰਵਾਰ ਉਹ ਮਾਂ-ਬਾਪ ਸਮਝਦੀ ਹਾਂ ਜਿਨ੍ਹਾਂ ਨੇ ਉਹਨੂੰ ਕੁਰਾਹੇ ਜਾਂਦੀ ਨੂੰ ਰੋਕਿਆ ਨਾ।
ਪਹਿਲਾਂ ਕੀ ਕਰਦੀਆਂ, ਸੋਹਣੀਆਂ ਹੁੰਦੀਆਂ, ਮੇਕਅਪ ਕਰ ਕਰ ਕੇ ਇੰਸਟਾ ਤੇ ਵੀਡੀਓ ਪਾਉਂਦੀਆਂ, ਐਂ ਕਰਕੇ ਪਾ ਲਈ, ਚੂੜੇ ਦੀ ਪਾ ਲਈ, ਬਾਂਹ ਦੀ ਪਾ ਲਈ, ਮੂੰਹ ਦੀ ਪਾ ਲਈ, ਇਸ ਤਰ੍ਹਾਂ ਕਰੀ ਜਾਂਦੀਆਂ। ਉਹ ਜਦੋਂ ਥੋੜ੍ਹੇ ਜਿਹੇ ਵਿਊ ਹੋਣ ਲੱਗ ਜਾਂਦੇ, ਫਿਰ ਉਸ ਤੋਂ ਵਧੀ ਜਾਂਦੀਆਂ, ਫਿਰ ਵਧੀ, ਫਿਰ ਵਿਊ ਲੈਣ ਦੀਆਂ ਮਾਰੀਆਂ, ਫਿਰ ਆਪਦੇ ਸਰੀਰ ਨੂੰ, ਆਪਦਾ ਅੰਗ ਨਿਰਵਸਤਰ ਹੋਣ ਲੱਗ ਜਾਂਦੀਆਂ, ਫਿਰ ਛੋਟੇ ਛੋਟੇ ਕੱਪੜੇ ਪਾ ਕੇ ਆਉਣ ਲੱਗ ਜਾਂਦੀਆਂ, ਫਿਰ ਕੁਛ ਨਹੀਂ ਦੇਖਦੀਆਂ ਵੀ ਕੀ ਹੁੰਦਾ, ਤੇ ਫਿਰ ਇੱਕ ਦਿਨ ਅੰਤ ਕਮਲ ਕੌਰ ਵਰਗਾ। ਠੀਕ ਹੈ ਨਾ? ਇਹ ਵੇਖੋ, ਬੇਟੀ ਦਾ ਮੌਤ ਹੋਈ ਹੈ, ਦੁਖਦਾਈ ਘਟਨਾ ਹੈ, ਪਰ ਕਿਉਂ ਹੋਈ, ਇਹ ਸਭ ਤੋਂ ਦੁਖਦਾਈ ਹੈ। ਕਿਉਂ ਇਸ ਪਾਸੇ ਗਈ, ਕਿਉਂ ਲੋਕਾਂ ਨੇ ਉਹਨੂੰ ਇਸ ਪਾਸੇ ਜਾਣ ਦੇ ਦਿੱਤਾ? ਫਿਰ ਜਿਹੜੇ ਅੱਜ ਉਹਦੇ ਨਾਲ ਲੱਖਾਂ ਲੋਕ ਖੜ੍ਹੇ ਸੀ, ਫਿਰ ਕਿਉਂ ਨਾ ਉਹਦੇ ਅੰਤਿਮ ਸੰਸਕਾਰ ਤੇ ਆਏ, ਉਹ ਵੀ ਆਉਂਦੇ। ਅੱਜ ਉਹੀ ਲੋਕ, ਅੱਧੇ ਵਿੱਚ ਅੱਧੇ ਕੁ ਲੋਕ ਇਹੀ ਕਹਿੰਦੇ ਹੋਣੇ, ਚੰਗਾ ਹੋ ਗਿਆ ਇਸ ਧਰਤੀ ਤੋਂ ਗੰਦ ਚੱਕਿਆ ਗਿਆ, ਚੰਗਾ ਹੋ ਗਿਆ ਪੰਜਾਬ ਚੋਂ ਕੁਛ ਕੁ ਤਾਂ ਗੰਦ ਖਤਮ ਹੋ ਗਿਆ। ਉਸ ਬੇਟੀ ਨੂੰ ਵੇਖ ਵੇਖ ਕੇ ਕਿੰਨੀਆਂ ਹੀ ਬੇਟੀਆਂ ਹੋਰ ਇਸ ਧੰਦੇ 'ਚ ਆ ਗਈਆਂ, ਗਲਤ ਰਾਹਾਂ 'ਚ ਪੈ ਗਈਆਂ, ਬੱਚੇ ਪੈ ਗਏ, ਬੇਟੇ ਬੇਟੀਆਂ ਪੈ ਗਏ। ਫਿਰ ਕੀ ਹੁੰਦਾ, ਜਦੋਂ ਤੱਕ ਧੀ ਕੁਆਰੀ ਹੁੰਦੀ ਹੈ, ਬਹੁਤ ਮਾਂ-ਬਾਪ ਆ ਜਿਹੜੇ, ਹਰ ਇੱਕ ਮਾਂ-ਬਾਪ ਨੂੰ ਮੈਂ ਗੱਲ ਨਹੀਂ ਕਰਦੀ, ਬਹੁਤ ਸਾਰੇ ਮਾਂ-ਬਾਪ ਆ ਜਿਹੜੀਆਂ ਧੀਆਂ ਨੂੰ ਪੂਰੀ ਚੰਗੀ ਪਰਵਰਿਸ਼ ਨਾਲ ਪਾਲਦੇ ਆ, ਧੀਆਂ ਦੇ ਉੱਤੇ ਬੰਦਸ਼ਾਂ ਵੀ ਲਾਉਂਦੇ ਆ, ਪਰ ਜਦੋਂ ਉਹ ਵਿਆਹੀਆਂ ਜਾਂਦੀਆਂ, ਫਿਰ ਪਤੀ ਮੈਂ ਹੁੰਦਾ ਸੋਹਣੀ, ਫਿਰ ਪਤੀ ਪਾਉਂਦਾ ਉਹਨੂੰ ਇੰਸਟਾ ਤੇ, ਫਿਰ ਇੰਸਟਾ ਤੇ ਚੜ੍ਹਾ ਦਿੰਦਾ, ਫਿਰ ਉਹ ਕਿੱਥੇ ਮੋੜੀਆਂ ਮੁੜਦੀਆਂ, ਫਿਰ ਤੁਹਾਡੇ ਘਰ ਇੱਕ ਦਿਨ ਤਬਾਹ ਬਰਬਾਦ ਹੋ ਜਾਂਦੇ। ਇੰਸਟਾ ਵਾਲੀ ਧੀ ਘਰ ਬਹੁਤ ਘੱਟ ਵਸਾਉਂਦੀ ਹੈ, ਨਹੀਂ ਵਸਾਉਂਦੀ, ਕਿਉਂਕਿ ਉਹਨੂੰ ਇੰਨੀ ਆਜ਼ਾਦੀ, ਇੰਨਾ ਖੁੱਲ੍ਹਾਪਣ ਮਿਲ ਜਾਂਦਾ, ਕੇਰਾਂ ਜੇ ਫੰਘ ਲੱਗ ਕੇ ਅਸਮਾਨ 'ਚ ਉੱਡਣ ਲੱਗ ਜਾਂਦਾ, ਫਿਰ ਉਹ ਪੰਛੀ ਵਾਪਸ ਨਹੀਂ ਮੁੜਦਾ, ਫਿਰ ਉਹਦੀਆਂ ਉਡਾਰੀਆਂ ਲੰਬੀਆਂ ਹੋ ਜਾਂਦੀਆਂ। ਇਹਦੇ ਲਈ ਕਮਲ ਕੌਰ ਦੀਆਂ ਉਡਾਰੀਆਂ ਬਹੁਤ ਲੰਬੀਆਂ ਸੀ, ਧਰਤੀ ਦੇ ਉੱਤੋਂ ਪੈਰ ਉਹਦੇ ਉੱਠ ਖੜ੍ਹੇ ਸੀ, ਅਸਮਾਨ 'ਚ ਉੱਡਣਾ ਸ਼ੁਰੂ ਕਰ ਦਿੱਤਾ ਸੀ, ਮੌਤ ਦਾ ਖੌਫ ਉਹਦੇ ਅੰਦਰ ਖਤਮ ਹੋ ਗਿਆ ਸੀ। ਵਾਰ-ਵਾਰ ਸਮਝਾਉਣ ਦੇ ਉੱਤੇ ਵੀ ਉਹਨੇ ਕਿਸੇ ਦੀ ਕੋਈ ਪਰਵਾਹ ਨਹੀਂ ਕੀਤੀ, ਉਸੇ ਤਰ੍ਹਾਂ ਹੀ ਚੱਲਦੀ ਗਈ। ਤੇ ਕਿੰਨੀ ਦੁਖਦਾਈ ਮੌਤ ਹੋਈ, ਕਿੰਨੀ ਗੰਦੀ ਮੌਤ ਹੋਈ ਉਹਦੀ। ਇਹਦੇ ਲਈ ਇਹ ਦੇਖੋ, ਤੁਹਾਡੀ ਬੇਟੀ ਕੀ ਕਰ ਰਹੀ ਹੈ, ਕੀ ਪਰੋਸ ਰਹੀ ਹੈ, ਸਭ ਤੁਸੀਂ ਨਿਗਾਹ ਰੱਖੋ। ਅੱਖਾਂ ਮੂੰਦ ਕੇ ਬੇਟੀਆਂ ਨੂੰ ਇੰਨੀ, ਬੱਚਿਆਂ ਨੂੰ ਇੰਨੀ, ਬੇਟੀ ਨਹੀਂ ਬੇਟੇ ਦੀ ਵੀ ਗੱਲ ਕਰੀ, ਇੰਨੀ ਆਜ਼ਾਦੀ ਨਾ ਦਿਓ ਕਿ ਉਹ ਗੰਦ ਪਰੋਸ ਰਹੀ ਹੈ। ਜੇ ਬੱਚਾ ਉੱਥੇ ਗੰਦ ਹੈ, ਇਸ ਗਲਤ ਪਾਸੇ ਜਾਂਦਾ, ਉਹਨੂੰ ਰੋਕੋ, ਮਾਂ-ਬਾਪ ਦਾ ਫਰਜ਼ ਬਣਦਾ, ਉਹਨੂੰ ਰੋਕੋ। ਬੱਚੇ ਨੂੰ ਕੇਰਾਂ ਕਹੋ, ਮੈਂ ਤੈਨੂੰ ਘਰੋਂ ਬੇਦਖਲ ਕਰ ਦੂੰ ਜੇ ਨਾ ਰਾਹ ਤੋਂ ਨਹੀਂ ਰੁਕਿਆ, ਤਾਂ ਬੱਚਾ ਇੱਕ ਮਿੰਟ 'ਚ ਸਿੱਧੇ ਰਾਹ ਤੇ ਆ ਜਾਊਗਾ। ਇਹਦੇ ਲਈ ਬੱਚਿਆਂ ਨੂੰ ਆਪਾਂ ਗਲਤ ਪਾਸੇ ਆਪਾਂ ਖੁਦ ਹੀ ਲਾ ਰਹੇ ਹਾਂ। ਆਪਾਂ ਜਦੋਂ ਅੱਖਾਂ ਮੂੰਦ ਕੇ ਤੁਰੇ ਫਿਰਦੇ ਹਾਂ, ਆਪਾਂ ਨੇ ਧੀ ਸਾਡੀ ਆਜ਼ਾਦ ਆ, ਉਹਨੂੰ ਇੰਨੀ ਆਜ਼ਾਦੀ ਦੇ ਦਿੰਦੇ ਹਾਂ ਤੇ ਉਹਦੇ ਫਿਰ ਲੋਕ ਉਹਨਾਂ ਦੇ ਖੰਭ ਕੁਤਰ ਦਿੰਦੇ ਆ। ਆਪਾਂ ਤੋਂ ਨਹੀਂ ਕੁਤਰੇ ਜਾਂਦੇ, ਫਿਰ ਆਪਾਂ ਤੋਂ ਤਾਂ ਖੰਭ ਉਹ ਜ਼ਿਆਦਾ ਲੰਬੇ ਹੋ ਜਾਂਦੇ। ਇਸ ਤਰ੍ਹਾਂ ਹੀ ਕਮਲ ਕੌਰ ਨਾਲ ਹੋਇਆ, ਕਿਉਂਕਿ ਉਹ ਰੋਕੀ ਨਹੀਂ ਰੁਕਦੀ ਹੋਣੀ, ਮਾਂ-ਬਾਪ ਰੋਕਦੇ ਵੀ ਹੋਣੇ, ਨਹੀਂ ਰੁਕਦੀ ਹੋਣੀ ਗੀ। ਭਰਾ ਤਾਂ ਬੇਰੁਜ਼ਗਾਰ ਹੋ ਗਏ, ਉਹ ਤਾਂ ਕਮਾ ਹੀ ਨਹੀਂ ਸਕਦੇ ਸੀ, ਇਸੇ ਦੀ ਕਮਾਈ ਤੇ ਸਾਰਾ ਪਰਿਵਾਰ ਚੱਲਦਾ ਸੀ। ਕੀ ਇਹ ਕਮਾਈ ਸੀ? ਉਹ ਪਰਿਵਾਰ ਕੀ ਰੋਟੀ ਖਾਂਦਾ ਸੀ? ਮੈਂ ਤਾਂ ਨਹੀਂ ਸਮਝਦੀ ਵੀ ਰੋਟੀ ਖਾਂਦੇ ਸੀ, ਉਹ ਤਾਂ ਗੰਦਗੀ ਖਾਂਦੇ ਸੀਗੇ, ਜੋ ਇੱਕ ਧੀ ਨੂੰ ਵੇਚ ਕੇ ਉਹਨਾਂ ਨੂੰ ਮਿਲਦੀ ਸੀ।
ਉਹ ਤਾਂ ਬੇਸਵਾ ਦੀ ਵੀ ਇੱਕ ਮਰਿਆਦਾ ਹੁੰਦੀ ਹੈ, ਉਹਦੀ ਵੀ ਇੱਕ ਲਿਮਟ ਹੁੰਦੀ ਹੈ ਵੀ ਇੱਥੋਂ ਤੀਕ ਹੀ ਉਹਨੇ ਵਧਣਾ। ਇਹ ਤਾਂ ਬੇਸਵਾ ਨਾਲੋਂ ਵੀ ਟੱਪ ਜਾਂਦੀਆਂ। ਸ਼ਰਾਬਾਂ ਪੀਣੀਆਂ, ਨਸ਼ੇ ਕਰਨੇ, ਰਾਤਾਂ ਨੂੰ ਰੱਜ ਰੱਜ ਘਰਾਂ 'ਚ ਆਉਣਾ, ਛੋਟੇ ਕੱਪੜੇ ਪਾਉਣੇ, ਕੀ ਇਹ ਇੱਕ ਆਪਣੇ ਸਿੱਖਾਂ ਦੀਆਂ ਧੀਆਂ ਇਹ ਕੰਮ ਕਰਦੀਆਂ ਸੀ? ਮਾਤਾ ਸਾਹਿਬ ਕੌਰ ਵਰਗੀਆਂ ਜਨਨੀਆਂ ਕਿਵੇਂ ਕਹਾਂਗੇ ਆਪਾਂ? ਜ਼ਰੂਰੀ ਨਹੀਂ ਵੀ ਤੁਸੀਂ ਖੂਬਸੂਰਤ ਕੱਪੜੇ ਉਤਾਰ ਕੇ ਲੱਗਦੇ ਹੋ, ਛੋਟੇ ਕੱਪੜਿਆਂ ਨਾਲ ਲੱਗਦੇ ਹੋ, ਖੂਬਸੂਰਤ ਨਹੀਂ ਤੁਸੀਂ ਲੱਗਦੇ, ਬਦਸੂਰਤ ਲੱਗਦੇ ਹੋ। ਲੋਕ ਦੇਖਦੇ ਆ, ਟਿੱਚਰਾਂ ਕਰਦੇ ਆ ਤੁਹਾਨੂੰ। ਜਿਹੜਾ ਤੁਹਾਨੂੰ ਚਾਹੁੰਦਾ, ਤੁਹਾਡਾ ਚੰਗਾ ਸੋਚਦਾ, ਉਹ ਤੁਹਾਨੂੰ ਛੋਟੇ ਕੱਪੜਿਆਂ 'ਚ ਕਦੇ ਵੀ ਦੇਖਣਾ ਪਸੰਦ ਨਹੀਂ ਕਰੂਗਾ, ਉਹ ਤੁਹਾਨੂੰ ਰੋਕ ਟੋਕ ਕਰੂਗਾ। ਤੇ ਜਿਹੜੇ ਲੋਕ ਤੁਹਾਨੂੰ ਜਿਸਮ ਹੀ ਦੇਖਣਾ ਪਸੰਦ ਕਰਦੇ ਆ, ਉਹ ਫਿਰ ਕਹਿਣਗੇ ਵੀ ਛੋਟੇ ਪਾਓ। ਤੁਸੀਂ ਲੋਕਾਂ ਨੂੰ ਦਿਖਾਉਣਾ ਕਿ ਆਪਣੇ ਪਰਿਵਾਰ ਨੂੰ ਦਿਖਾਉਣਾ? ਤੁਹਾਡਾ ਪਰਿਵਾਰ ਤਾਂ ਤੁਹਾਨੂੰ ਇਸ ਤਰ੍ਹਾਂ ਪਸੰਦ ਨਹੀਂ ਕਰਦਾ। ਜੋ ਪਹਿਰਾਵਾ ਆਪਣਾ ਸਿੱਖਾਂ ਦਾ ਦਿੱਤਾ, ਉਸੇ ਤਰ੍ਹਾਂ ਰਹੋ, ਉਹਨੂੰ ਰਹਿਤ ਮਰਿਆਦਾ ਰੱਖੋ। ਹਰ ਇੱਕ ਧਰਮ ਨੂੰ ਆਪਣੇ ਧਰਮ ਦਾ ਸਤਿਕਾਰ ਕਰਨਾ ਚਾਹੀਦਾ, ਹਰ ਇੱਕ ਤਰ੍ਹਾਂ ਧਰਮ ਦੀ ਮਰਿਆਦਾ ਹੋਣੀ ਚਾਹੀਦੀ ਹੈ। ਪੰਜਾਬ 'ਚ ਰਹਿੰਦੇ ਹੋ, ਪੰਜਾਬੀਆਂ ਤਰ੍ਹਾਂ ਬਣ ਕੇ ਰਹੋ, ਪੱਛਮੀ ਸੱਭਿਅਤਾ ਨਾ ਇੰਨੀ ਅਪਣਾਓ। ਆਪਣੇ ਆਪ ਨੂੰ ਖਰਾਬ ਨਾ ਕਰੋ, ਪਰਿਵਾਰਾਂ ਨੂੰ ਖਰਾਬ ਨਾ ਕਰੋ, ਪਰਿਵਾਰਾਂ ਉੱਤੇ ਸਾਰੀ ਉਮਰ ਲਈ ਉਂਗਲ ਨਾ ਲਾਓ। ਹੁਣ ਤੁਸੀਂ ਦੇਖੋ ਵੀ ਜਿਹੜੀ ਉਹਦੀ ਛੋਟੀ ਜਿਹੀ ਭਤੀਜੀ ਸੀ ਕਮਲ ਕੌਰ ਦੀ, 14-15 ਸਾਲ ਦੀ, ਉਹਦੇ ਦਿਮਾਗ ਤੇ ਕੀ ਸੋਚ ਪੈਂਦੀ ਹੋਊਗੀ, ਕਿਉਂਕਿ ਉਹਨੇ ਨਾਲ ਰਹਿੰਦੀ ਸੀ। ਉਹਦੇ ਦਿਮਾਗ 'ਚ ਕੀ, ਉਹ ਵੀ ਤਾਂ ਅੱਜ ਭੂਆ ਕਰਦੀ ਹੈ, ਸਵੇਰੇ ਉਹ ਵੀ ਇਹ ਕੰਮ ਕਰੂਗੀ, ਉਹਨੂੰ ਰੋਕਣ ਵਾਲਾ ਕੌਣ ਹੈ? ਫਿਰ ਉਹਨੂੰ ਨੁਮਾਇਸ਼ ਤੇ ਲਾ ਦੇਣਗੇ, ਫਿਰ ਉਹਦੀ ਕਮਾਈ ਖਾਣਗੇ। ਪੰਜ ਚਾਰ ਧੀਆਂ ਜੰਮ ਲਿਆ ਕਰੋ, ਫਿਰ ਉਹਨੂੰ ਇਸ ਤਰ੍ਹਾਂ ਨੁਮਾਇਸ਼ਾਂ ਤੇ ਲਾ ਦਿਆ ਕਰੋ ਤੇ ਕਮਾਈ ਘਰੇ ਖਾਇਆ ਕਰੋ। ਬੰਦਿਆਂ ਤੋਂ ਕੰਮ ਕਰਨ ਦੀ ਲੋੜ ਹੀ ਨਹੀਂ। ਆਦਮੀ ਚੂੜੀਆਂ ਪਾ ਕੇ ਤੇ ਕੈਮਰੇ ਲੈ ਕੇ ਉਹਨਾਂ ਦੇ ਮੂਹਰੇ ਅੱਗੇ ਪਿੱਛੇ ਫਿਰਦੇ ਰਿਹਾ ਕਰਨ। ਬਹੁਤ ਸਾਰੇ ਮੁੰਡੇ ਵੀ ਆ, ਵਿਆਹ ਪਿੱਛੋਂ ਹੁੰਦਾ, ਪਹਿਲਾਂ ਉਹਨੂੰ ਇੰਸਟਾ ਤੇ ਚੜ੍ਹਾ ਦਿੰਦੇ ਆ ਵੀ ਤੂੰ ਕਮਾ ਤੇ ਮੈਂ ਖਾਊਂਗਾ। ਉਹ ਸ਼ਰਮ ਨਹੀਂ ਮੰਨਦੇ ਕਿ ਅਸੀਂ ਘਰ ਦੀ ਔਰਤ ਇੱਕ ਪਰਦੇ 'ਚ ਰਹਿੰਦੀ ਚੰਗੀ ਲੱਗਦੀ ਹੈ, ਜਿੰਨੀ ਪਰਦੇ 'ਚ ਰਵੇ ਨਾ, ਉਹ ਚੰਗੀ ਹੁੰਦੀ ਹੈ। ਹਰ ਇੱਕ ਜੋ ਕਿਸੇ ਦੀ ਪਤਨੀ ਸੋਹਣੀ ਆ, ਉਹ ਉਹਨੂੰ ਲਾ ਰੱਖਿਆ। ਪਤਾ ਨਹੀਂ ਕੀ ਹੋਇਆ ਪਿਆ ਦੁਨੀਆ ਨੂੰ, ਇੰਨੀ ਦੁਨੀਆ ਕਿਉਂ ਸੁੱਧ ਬੁੱਧ ਭੁੱਲ ਗਈ, ਕਿਉਂ ਧੀਆਂ ਦੀਆਂ ਨੁਮਾਇਸ਼ਾਂ ਤੇ ਲਾ ਰੱਖੀਆਂ ਨੇ। ਫਿਰ ਜਦੋਂ ਨਾ ਫਿਰ ਲੋਕ ਇਹ ਸੰਗ ਮੰਨਦੇ ਵੀ ਸਾਡੀ ਨੂੰਹ ਧੀ ਨੂੰ, ਨਵੀਂ ਵਿਆਹੀ ਨੂੰਹ ਧੀ ਨੂੰ ਕਿਹੋ ਜਿਹੇ ਕਮੈਂਟ ਕਰਦਾ, ਕੀ ਅਸੀਂ ਇਹ ਚੰਗੇ ਆ? ਨਹੀਂ, ਆਪਾਂ ਇਹ ਜਿਹੀਆਂ ਗੱਲਾਂ ਦੀ ਪਰਵਾਹ ਨਹੀਂ ਛੱਡਦੇ। ਆਪਾਂ ਤਾਂ ਪਰਵਾਹ ਸਿਰਫ ਪੈਸੇ ਦੀ ਕਿ ਹਾਂ, ਉਹਨੂੰ ਇੰਨੇ ਵਿਊ ਆ ਗਏ, ਲਾਈਕ ਆ ਗਏ, ਪੈਸੇ ਆ ਗਏ, ਬਸ ਠੀਕ ਆ। ਉਹਨੂੰ ਲੋਕ ਗੰਦ ਬਕੀ ਜਾਣ, ਉਹਦੀ ਆਪਾਂ ਨੂੰ ਪਰਵਾਹ ਨਹੀਂ। ਕਿੱਧਰ ਨੂੰ ਜਾ ਰਹੇ ਹਾਂ ਆਪਾਂ? ਕੀ ਸੇਧ ਦੇ ਰਹੇ ਹਾਂ? ਕੀ ਆਪਾਂ ਆਉਣ ਵਾਲੇ ਬੱਚਿਆਂ ਨੂੰ ਕੀ ਸਿਖਾਵਾਂਗੇ, ਕੀ ਸਿਖਾਵਾਂਗੇ ਕਿ ਸਾਡੀ ਮਾਂ ਕੀ ਕਰਦੀ ਸੀ? ਤੁਹਾਡੀ ਮਾਂ ਇੰਸਟਾ ਤੇ ਸਟੋਰੀਆਂ ਪਾਉਂਦੀ ਸੀ, ਤੁਸੀਂ ਵੀ ਪਾਓ। ਉਹ ਸੋਹਣੀ ਸੀ, ਤੁਸੀਂ ਵੀ ਅੰਗ ਦਿਖਾਓ, ਤੁਸੀਂ ਵੀ ਛੋਟੇ ਕੱਪੜੇ ਪਾ ਪਾ ਇੰਸਟਾ ਤੇ ਆਓ।
ਤੇ ਮੈਂ ਕਹਿੰਦੀ ਇੱਕ ਅੰਮ੍ਰਿਤਪਾਲ ਨਹੀਂ, ਇੱਥੇ ਹਜ਼ਾਰਾਂ ਅੰਮ੍ਰਿਤਪਾਲ ਚਾਹੀਦੇ ਸੀ ਇਹੋ ਜਿਹੇ ਲੜਕੇ ਲੜਕੀਆਂ ਨੂੰ ਸੇਧ ਦੇਣ ਲਈ। ਬਹੁਤ ਸਾਰੇ ਚਾਹੀਦੇ ਸੀ, ਫਿਰ ਇਹ ਸੁਧਰਨਗੇ, ਤੇ ਐਵੇਂ ਨਹੀਂ ਸੁਧਰਦੇ। ਤੇ ਸ਼ਾਇਦ ਇਹਦੇ ਨਾਲ ਕਾਫੀ ਬੱਚਿਆਂ ਦੇ ਉੱਤੇ ਅਸਰ ਪਿਆ ਹੋਊਗਾ, ਬਹੁਤ ਸਮਝ ਵੀ ਜਾਣਗੇ, ਪਰ ਜਿਹੜਾ ਨਹੀਂ ਸਮਝਿਆ ਤਾਂ ਫਿਰ ਉਹ ਸਮਝੇ ਵੀ ਮੇਰੇ ਧਰਤੀ ਤੋਂ ਪੈਰ ਉੱਠ ਚੁੱਕੇ ਆ ਤੇ ਫਿਰ ਹੁਣ ਖੰਭ ਕੁਤਰੇ ਜਾਣਗੇ। ਇਹ ਆ ਬੇਟੀਆਂ ਨੂੰ ਆਪ ਹੀ ਸਮਝ ਲੈਣਾ ਚਾਹੀਦਾ। ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਬੋਲਣਾ ਨਹੀਂ ਚਾਹੁੰਦੀ ਸੀ, ਪਰ ਮੈਂ ਅੱਜ ਮਜਬੂਰ ਜਿਹੀ ਹੋ ਗਈ। ਬੜਾ ਦੁੱਖ ਵੀ ਲੱਗਿਆ ਕਿ ਇਹੋ ਜਿਹੀਆਂ ਵੀਡੀਓ ਮੈਂ ਜ਼ਿਆਦਾਤਰ ਸ਼ਾਰਟ ਬਹੁਤ ਘੱਟ ਵੇਖਦੀ ਹਾਂ, ਪਰ ਅੱਜ ਇਹਦਾ ਕਰਕੇ ਮੈਂ ਦੇਖੇ ਤੇ ਬਹੁਤ ਸਾਰੀਆਂ, ਇੱਕ ਕਮਲ ਕੌਰ ਨਹੀਂ ਖਤਮ ਹੋਈ, ਬਹੁਤ ਸਾਰੀਆਂ ਹੋਰ ਖੜੀਆਂ ਹੋਈਆਂ ਪਈਆਂ। ਇਹ ਨਹੀਂ ਹੋਣਾ ਚਾਹੀਦਾ ਸੀ, ਪੰਜਾਬ ਵਿੱਚ ਇੰਨੀ ਗੰਦਗੀ ਨਹੀਂ ਆਉਣੀ ਚਾਹੀਦੀ ਸੀ। ਤੇ ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਜੇ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਤੇ ਬੁਰੀਆਂ ਲੱਗੀਆਂ, ਪਲੀਜ਼ ਮੈਨੂੰ ਮਾਫ ਕਰਨਾ। ਮੈਂ ਤਾਂ ਕੋਸ਼ਿਸ਼ ਕੀਤੀ ਹੈ ਬੱਚਿਆਂ ਨੂੰ ਸਮਝਾਉਣ ਦੀ, ਬਾਕੀ ਜੇ ਤੁਹਾਨੂੰ ਬੁਰੀਆਂ ਲੱਗੀਆਂ, ਮੈਨੂੰ ਮਾਫ ਕਰਨਾ। ਤੇ ਜੇ ਤੁਹਾਨੂੰ ਵੀਡੀਓ ਥੋੜ੍ਹੀ ਬਹੁਤ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਕੁਛ ਸੇਧ ਸਿੱਖਣ ਨੂੰ ਮਿਲਿਆ ਜਾਂ ਨਾ ਮਿਲਿਆ। ਤੁਹਾਡਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜੇ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ।